ਸਾਡੇ ਜ਼ਿਲ੍ਹੇ ਬਰਨਾਲਾ ਕੋਟ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੀ ਇੱਕ ਹੋਣਹਾਰ ਬੇਟੀ ਸਾਡੇ ਜ਼ਿਲ੍ਹੇ ਦਾ ਪਿੰਡ ਚੱਕੜ ਜਿਹਦੇ ਨਾਲ ਸੰਬੰਧ ਦਾ ਸੀਮਾ ਹੋਰੀ ਸੀਮਾ ਇੱਕ ਉਹ ਕੰਮ ਕਰਕੇ ਆਈ ਹੈ ਜਿਹਦੇ ਨਾਲ ਸਾਰੇ ਪੰਜਾਬੀਆਂ ਦਾ ਤੇ ਖਾਸ ਕਰਕੇ ਸਾਡੇ ਇਲਾਕੇ ਦਾ ਇਸ ਬੱਚੀ ਦੇ ਸਿਰ ਉੱਚਾ ਕੀਤਾ ਸੋ ਇਸ ਬੇਟੀ ਨੇ ਜੋ ਦਸਤੋ ਜਿਹੜੀ ਗੇਮ ਹੈ ਜੁੱਟੋ ਦੇ ਨਾਲ ਦੀ ਗੇਮ ਜਿਹੜੀ ਹੈ ਉਹ 보다 ਇਹ ਕਰੇਟ ਕੇ ਆਈ ਹੈ ਮੈਚ ਔਰ ਜਿਹਦੇ ਵਿੱਚ 27 ਦੇਸ਼ਾਂ ਨੇ ਜਾਰਡਨ ਦੇ ਅੰਦਰ ਇਹ ਮੁਕਾਬਰਾ ਹੋਇਆ ਜਿਹਦੇ ਵਿੱਚ 27 ਦੇਸ਼ਾਂ ਦੇ ਬੱਚਿਆਂ ਨੇ ਭਾਗ ਲਿਆ ਔਰ ਉਹਦੇ ਵਿੱਚੋਂ ਸਾਡੀ ਬੇਟੀ ਸੀਮਾ ਜਿਹਨੇ ਲੰਮੀ ਪ੍ਰੈਕਟਿਸ ਕੀਤੀ ਜਿਹਨੇ ਲੰਮੀ ਜਦੋ ਜਦ ਕੀਤੀ ਔਰ ਇਹ ਆਪਣਾ ব্রੌਨ ਮੈਡਲ ਜਿੱਤ ਕੇ ਆਈ ਹੈ ਸੋ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀਆਂ ਕੁੜੀਆਂ ਜਿਨ੍ਹਾਂ ਨੂੰ ਸਮਾਜ ਦੇ ਅੰਦਰ ਕਈ ਵਾਰ ਅਸੀਂ ਮੁੰਡਿਆਂ ਦੇ ਮੁਕਾਬਲੇ ਦੂਜੇ ਨੰਬਰ ਤੇ ਰੱਖਦੇ ਆ ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕੁੜੀਆਂ ਵੀ ਅੱਜ ਕੁੜੀਆਂ ਮੱਲਾ ਮਾਰ ਰਹੀਆਂ ਨੇ ਆਪਣੇ ਜੀਵਨ ਦੇ ਅੰਦਰ ਉਹ ਵੀ ਹੰਬਰਾਂ ਦੇ ਨਾਲ ਗੱਲਾਂ ਕਰਨ ਲਈ ਉਡਾਰੀਆਂ ਮਾਰ ਰਹੀਆਂ ਨੇ ਸੋ ਇਸ ਬੇਟੀ ਨੂੰ ਜਿੱਤੇ ਮੁਾਰਕਾਂ ਨੇ ਇਹਨਾਂ ਦੇ ਬਹੁਤ ਸਾਹਿਬ ਜਿਹੜੇ ਨਾਲ ਨੇ ਇਹ ਨਾਲ ਖੜੇ ਐ ਇਸ ਵੇਲੇ ਇਹਨਾਂ ਨੂੰ ਵਰਕਰਾਂ ਕੋਲ ਦੇ ਮੇਧਰਾਗੜੀ ਆਈ ਹੈ ਜਿਹਨਾਂ ਦੇ ਸਾਰੇ ਪਿੰਡ ਵਾਸੀਆਂ ਨੂੰ ਇਹਨਾਂ ਦੇ ਵਾਅਦੇ ਮਿੱਥਾ ਨੂੰ ਬਹੁਤ ਬਹੁਤ ਵਰਕਰਾਂ ਸੋ ਲਗਾਤਾਰ ਪੰਜਾਬ ਦੇ ਅੰਦਰ ਵਿਮਾਨ ਚ ਮੁੱਖ ਮੰਤਰੀ ਸਰਦਾਰ ਪ੍ਰੋਬੀਨ ਸਿੰਘ ਮਾਰੀ ਸਰਕਾਰ ਜਿਹੜਾ ਨਾਲ ਜਿਨੀ ਤਰ੍ਹਾਂ ਬਾਬਰ ਹੋਈ ਹੈ ਪੰਜਾਬ ਦੇ ਅੰਦਰ ਜਿਹੜਾ ਬਤਨ ਪੰਜਾਬ ਦੀਆਂ ਹੋਰ 1100 ਰੁਪਇਆ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਬਤਨ ਪੰਜਾਬ ਦੀ ਚ ਸਰਕਾਰ ਨੇ ਨਾਮ ਮੰਨਿਆ ਸੋ ਹੁਣ ਵੀ ਜਿਹੜੇ ਵੀ ਬੱਚੇ ਖੇਡਾਂ ਦੇ ਅੰਦਰ ਬੱਲਾ ਮਾਰਦੇ ਆ ਉਹਨਾਂ ਦੇ ਲਈ ਸਰਕਾਰ ਵੰਡੀਆਂ ਜਿਹੜੀਆਂ ਮੈਨੇ ਆਪਦਾ ਦੇ ਰਹੀਆਂ ਸੋ ਮੈਂ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਆਪਣੇ ਪਿਆਰੇ ਮੁੱਖ ਮੰਤਰੀ ਦੇ ਨਾਲ ਵੀ ਇਸ ਬੱਚੀ ਬਾਰੇ ਗੱਲਬਾਤ ਕਰਾਂ ਤਾਂ ਜੋ ਇਹਨੇ ਜਿਹੜਾ ਅਗਲਾ ਮੁਕਾਬਲਾ ਇੰਟਰਨੈਸ਼ਨਲ ਮੁਕਾਬਲਾ ਜਿਹੜਾ ਅਗਲੇ ਦਿਨਾਂ 'ਚ ਇਹਨੇ ਖੇਡਣ ਲਈ ਜਾਣਾ ਉਸ ਮੁਕਾਬਲੇ ਦੇ ਵਿੱਚ ਇਹਨੂੰ ਦਿੱਕਤ ਕੋਈ ਨਾ ਆਵੇ ਤੇ ਅਸੀਂ ਇਹ ਉਮੀਦ ਵੀ ਕਰਦੇ ਆ ਕਿ ਸਾਡੀ ਇਹ ਬੱਚੀ ਜਿਹੜੀ ਅੱਜ ਸਿਲਵਰ ਮੈਡਲ ਜਿੱਤ ਕੇ ਆਈ ਹੈ ਆਨਾਲੇ ਜਨਾ ਦੇ 골ਡ ਮੈਡ ਜਿਤਕੇ ਆਵੇ ਤੇ ਸਾਡੇ ਪਿੰਡ ਦਾ ਚੱਕੜ ਦਾ ਔਰ ਸਾਡੇ ਇਲਾਕੇ ਦਾ ਸਾਡੇ ਜ਼ਿਲ੍ਹੇ ਦਾ ਪੰਜਾਬ ਦਾ ਇਹ ਨਾਂ ਰੋਸ਼ਨ ਕਰੇਗੀ ਸੋ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ ਇਸ ਬੇਟੀ ਨੂੰ ਇਸੇ ਪਰਿਵਾਰ ਨੂੰ ਇਹ ਸਾਰੇ ਬਠਿੰਡਾਪੁਰ ਵਾਸੀ ਬਹੁਤ ਅੱਛਾ ਫੀਲ ਹੋ ਰਹਾ ਹੈ ਪਹਿਲੇ ਜਦ ਮੈਂ ਖੇਲ ਕੇ ਆਈ ਥੀ ਉहां पे ਵੀ ਬਹੁਤ ਅੱਛਾ ਸਵਾਗਤ ਕੀਤਾ ਥਾ ਅਕੈਡਮੀ ਵਾਲੋ ਨੇ ਔਰ ਯहां पे ਵੀ ਆ ਕੇ ਬਹੁਤ ਅੱਛਾ ਫੀਲ ਹੋ ਰਹਾ ਹੈ ਪ੍ਰਾਊਡ ਫੀਲ ਹੋ ਰਹਾ ਹੈ ਕਿ पूरे पंजाब में सिर्फ मैं एक लड़की गई थी और मेडल लेके आई हूँ मेडल मेरा जुस्सो एशियन चैंपियनशिप में मेडल है जो कि इसके 2026 में एशियंस गेम भी होंगे उसके लिए मेरा सिलेक्शन हो रखा है उससे पहले मैं वर्ल्ड चैंपियनशिप खेलने जाऊँगी